ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚਿਆ ਦੋਸਤੋ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ। ਦੋਸਤੋ ਇਸ ਘਰੋਂ ਕਾਫੀ ਜਿਹੜੇ ਪਸ਼ੂ ਆਪਾਂ ਦਿਖਾਏ ਆ ਤੁਹਾਨੂੰ, ਤੇ ਬਿਲਕੁਲ ਚਾਹੇ ਮੱਝਾਂ ਹੋਣ ਚਾਹੇ ਵਹਿੜਾਂ, ਪਸ਼ੂ ਵੀ ਚੰਗੇ ਨਿਕਲਦੇ ਆ। ਜੋ ਦੱਸਿਆ ਜਾਂਦਾ ਦੋਸਤੋ ਮਿਲਕ ਵੱਲੋਂ ਰੇਟ ਭਾਅ ਪੜਤਾ ਤੁਹਾਨੂੰ ਉਸ ਦੇ ਹਿਸਾਬ ਨਾਲ ਵੀ ਜਾਇਜ਼ ਲੱਗੂਗਾ। ਬਾਕੀ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਆ, ਬੇਨਤੀ ਇਹ ਇਹ ਹੁੰਦੀ ਆ ਦੋਸਤੋ ਵੀ ਜਿਸ ਘਰੋਂ ਆਪਾਂ ਪਸ਼ੂ ਦਿਖਾ ਰਹੇ ਹਾਂ ਉਸ ਨੂੰ ਵੈਰੀਫਾਈ ਕਰਨਾ, ਦੱਸੇ ਮੁਤਾਬਕ ਜਿਹੜਾ ਦੁੱਧ ਆ ਉਹਦੀ ਚੁਆਈ ਕਰਕੇ ਦੋਸਤੋ ਵੈਰੀਫਾਈ ਕਰਨਾ, ਉਹ ਤੁਹਾਡੀ ਆਪਣੀ ਰਿਸਪੋਂਸੀਬਿਲਟੀ ਆ, ਜ਼ਿੰਮੇਵਾਰੀ ਆ। ਉਹ ਜ਼ਰੂਰ ਘਰ ਇੱਕ ਟਾਈਮ ਦੋ ਟਾਈਮ ਦੀ ਚੁਆਈ ਕਰ ਲਿਓ। ਜਿਹੜਾ ਪਸ਼ੂ ਸੂਇਆ, ਸੂਣ ਵਾਲੇ ਪਸ਼ੂ ਨੂੰ ਜਿਹੜਾ ਤੁਸੀਂ ਤਿੱਪ ਕੇ ਤਸੱਲੀ ਕਰ ਸਕਦੇ ਹੋ। ਅੱਜ ਦੋਸਤੋ ਆਪਾਂ ਵੀਡੀਓ ਪੰਦਰਾਂ ਮਈ ਨੂੰ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਅੱਠ ਵਜੇ ਮਾਰਨਿੰਗ ਦਾ ਟਾਈਮ ਹੈਗਾ। ਇਸ ਵੀਡੀਓ ਦੇ ਵਿੱਚ ਦੋਸਤੋ ਜਿਹੜੀ ਇੱਕ ਵੈੜ ਸੂਈ ਆ ਲਾਲ ਰੰਗ ਜਰਸੀ ਬਰੀਡ ਦੇ ਵਿੱਚ ਤੁਸੀਂ ਇਹ ਵੈੜ ਦੇਖ ਰਹੇ ਹੋ, ਇਹਦੀ ਚੁਆਈ ਜਿਹੜੀ ਆਪਾਂ ਬਿਲਕੁਲ ਤਸੱਲੀ ਦੇ ਨਾਲ ਕਰਕੇ ਦਿਖਾਵਾਂਗੇ। ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ ਕਰ ਸਕਦੇ ਹੋ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ। ਆਓ ਕਰਦੇ ਹਾਂ ਗੱਲਬਾਤ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਬਲਵਿੰਦਰ ਸਿੰਘ ਸੰਧੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਪਨੀਰੀਆਂ ਪਨੀਰੀਆਂ ਵੇਚ ਕੇ ਵਿਹਲੇ ਹੋ ਗਏ ਜੀ?
ਹਾਂ, ਫ੍ਰੀ ਹੋ ਗਏ ਹਾਂ ਜੀ।
ਚਲੋ ਉਹ ਵੀ ਫਿਕਰ ਲੈ ਗਿਆ।
ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ।
ਵਧੀਆ ਆ ਗਿਆ, ਜ਼ਿੰਮੇਵਾਰੀ ਹੋਈ।
ਤੇ ਕੰਮ ਨਾਲੋਂ ਨਾਲ ਉਹ ਵੀ ਕਰਨੇ ਪੈਂਦੇ ਸਾਰਾ ਖਾਣਾ ਜੀ।
ਨਹੀਂ ਜੀ, ਕੰਮ ਤਾਂ ਤੁਸੀਂ ਸਿਆਣੇ ਘਰਾਂ ਦੇ, ਪਹਿਲੋਂ ਕੰਮ ਤੇ ਬਾਅਦ ਦਾ ਕੰਮ ਇਹ ਬਾਅਦ ਚ।
ਹਾਂਜੀ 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 ਉਹ ਸਾਰੇ ਭੈਣ ਭਰਾਵਾਂ ਨਾਲ ਐਡਜਸਟਮੈਂਟ ਵੀ ਕਰਨੀ ਪੈਂਦੀ ਆ। ਉਹ ਕੱਲ੍ਹ ਵੀ ਭੈਣ ਭਰਾ ਕਾਫੀ ਆਂਦੇ ਸੀ ਵੀ ਆਪਾਂ ਵੀਡੀਓ ਬਣਾਉਣੀ ਆ ਤੇ ਆ ਬਿਜੀ ਸੀ।
ਮੈਂ ਤਾਂਹੀਓ ਕੱਲ੍ਹ ਨਾ ਵੀ ਬਿਜੀ ਸੀ, ਤਾਂਹੀਓ ਕੱਲ੍ਹ ਆਇਆ ਤੋਂ ਆਇਆ ਨਹੀਂ ਗਿਆ।
ਹਾਂਜੀ ਹਾਂਜੀ ਬਣਾਉਣਾ ਕੰਮ ਤਾਂ ਆਪਾਂ ਕੱਲ੍ਹ ਹੀ ਕਰਨੇ ਸੀ ਆ ਸਾਰੇ, ਤੇ ਵੀਡੀਓ ਪਾਉਣੀ ਸੀ।
ਹਾਂ, ਚਲੋ ਨਹੀਂ ਨਹੀਂ ਆ ਵਧੀਆ, ਚਲੋ ਅੱਜ ਕੋਈ ਨਹੀਂ, ਅੱਜ ਹੋ ਜਾਊਗਾ, ਵੇਟ ਕਰਨਾ ਪੈਂਦਾ।
ਤੇ ਓਕੇ, ਅੱਜ ਭਾਜੀ ਆਪਣੇ ਕੋਲ ਦੋ ਵਹਿੜਾਂ ਨੇ, ਇੱਕ ਤਾਂ ਤਾਜ਼ੀ ਸੂਈ ਆ।
ਹਾਂਜੀ, ਦੋ ਵਹਿੜਾਂ। ਹਾਂਜੀ, ਇਹ ਪਰਸੋਂ ਚੌਥ ਦੀ ਸੂਈ ਆ, ਜਰਸੀ ਵੱਛੀ ਬਹੁਤ ਚੰਗੀ ਪੈਂਦੇ ਨੇ,
ਹਾਂ, ਜਰਸੀ ਵੱਛੀ ਆ, ਪਹਿਲਾਂ ਪਲੂਣੀ ਵੱਛੀ ਸੂਈ ਆ।
ਪਲੂਣ ਪਲੂਣ ਚੰਗੀ ਪਲੂਣ।
ਤੇ ਇੱਕ ਜਿਹੜੀ ਪਰਲੀ ਸੂਣੀ ਆ ਉਹ ਕਿੰਨਵੇਂ ਸੂਏ?
ਉਹ ਗੱਭਣ ਆ, ਉਹ ਦੂਜੇ ਸੂਏ ਆ।
ਦੂਜੇ ਸੂਏ। ਇੱਕ ਰੰਗ ਕਾਲੀ ਆ ਗਈ ਉਹ, ਇਹ ਇੱਕ ਰੰਗ ਲਾਲ ਚ ਆ, ਉਹ ਕਾਲੀ ਆ।
ਹਾਂਜੀ, ਕਾਲੀ ਆ। ਠੰਡੀਆਂ ਧੀਰੀਆਂ ਦੋਵੇਂ ਬੜੀਆਂ ਚੰਗੀਆਂ, ਸੀਲ ਸਰਾਕਾ ਵੇਖੋ,
ਹਾਂ, ਆਹ ਦੇਖੋ ਭਰਾਵੋ,
ਇਹ ਨਹੀਂ ਵੀ ਕਿਤੇ ਛੜ ਮਾਰਨੀ ਇਹਨਾਂ ਦੋਵਾਂ ਨੇ।
ਆਹ ਦੇਖੋ।
ਉਹ ਵੀ ਇਹਦੇ ਵਰਗੀ ਬਸ, ਉਹ ਵੀ ਬਹੁਤ
ਹੂੰ ਲਓ ਵੀ ਠੰਡੇ ਧੀਰੇ ਪਸ਼ੂ ਆ ਦੋਸਤੋ, ਤੇ ਸੀਲ ਸਲੱਗ ਪੁਣਾ ਤੁਸੀਂ ਵੇਖ ਸਕਦੇ ਹੋ।
ਐ ਸਗੋਂ ਚੌੜੀਆਂ ਹੋਣਗੀਆਂ ਥੱਲੇ ਆਏ, ਸਗੋਂ ਚੌੜੀਆਂ ਹੋਣਗੀਆਂ।
ਹੂੰ ਇਹ ਦੋ ਨਾਗ ਨੇ ਦੋਸਤੋ, ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਪਹਿਲੇ ਨੰਬਰ ਤੇ ਜਿਹੜੀ ਆਪਾਂ ਗੱਲ ਕਰਾਂਗੇ ਇਹ ਜਰਸੀ ਵੱਛੀ ਦੀ ਕਰਾਂਗੇ, ਤੇ ਤਾਜ਼ੀ ਸੂਈ ਆ। ਸੂਈ ਨੂੰ ਚਾਰ ਕੁ ਦਿਨ ਹੋ ਗਏ ਨਾ ਜੀ।
ਹਾਂਜੀ, ਚਾਰ ਦਿਨ, ਤਿੰਨ ਦਿਨ ਚ ਚਾਰ ਲਾ ਲਓ, ਇੱਕ ਰਾਤ ਵਾਧੀ ਹੋ ਗਈ, ਚਾਰ ਲਾ ਲਓ।
ਹਾਂ, ਚਾਰ ਲਾ ਲਈਏ ਦਿਨ। ਬੱਚਾ ਥੱਲੇ ਵੱਛੀ ਆ ਗਈ ਆ।
ਵੱਛੀ ਆ, ਵੱਛੀ ਵੀ ਪਿਓਰ ਜਰਸੀ ਹੈ, ਬੜੀ ਚੰਗੀ।
ਹੂੰ ਵੀ ਮੈਨੂੰ ਲੱਗਦਾ ਵੀ ਉਹਦੀ ਮਦਰ ਤੋਂ ਵੀ ਕੋਈ ਆਪਾਂ ਕਹਿ ਲਈਏ ਨਾ ਵੀ ਜਿਵੇਂ ਦੋ ਪਰਸੈਂਟ ਦੋ ਰੱਤੀਆਂ ਵੱਧ ਹੈ।
ਹਾਂਜੀ, ਉਹਦੇ ਨਾਲੋਂ ਵੱਧ ਆ, ਪਲੇਨ ਸਾਫ, ਇਹਦੇ ਚ ਮਾੜੇ ਜਿਹੇ ਦੋ ਕੁ ਡੱਬ ਹੈਗੇ ਆ,
ਆ ਥੋੜ੍ਹੇ ਜਿਹੇ ਇਹਦੇ 'ਚ ਡੱਬ ਜਾ ਕੇ ਵਾਈਟ ਮਾੜੀ ਜੀ।
ਉਹ ਪਲੇਨ।
ਤੇ ਆਹ ਦੋਸਤੋ ਥਣ ਵੇਖੋ ਬਿਲਕੁਲ ਨੋਕ ਵਾਲਾ, ਤੇ ਆਹ ਕੁਆਲਿਟੀ ਵੇਖੋ ਥਣ ਦੀ।
ਆਹ ਕਰੋ ਚੈੱਕ ਜੀ, ਠੀਕ ਆ। ਤੇ ਮੁੱਠੀ ਵਾਲਾ ਥਣ ਆ ਦੋਸਤੋ, ਵੀ ਉਹ ਇਕੱਲੀ ਆਪਾਂ ਕਹਿਣ ਦੀ ਗੱਲ ਨਹੀਂ ਹੈਗੀ, ਵੀ ਦਿਸ ਵੀ ਰਿਹਾ ਬਹੁਤੇ ਵੀਰਾਂ ਨੂੰ, ਤੇ ਚੰਗੀ ਚਵਾਈ ਹੋਊਗੀ।
ਪਹਿਲਾਂ ਨੂੰ ਥਾਣੀ ਹੋ ਜਾ ਨਿਕਲਦਾ ਜਿਵੇਂ ਜਿਵੇਂ ਆ।
ਬਿਲਕੁਲ ਨਹੀਂ, ਥਣ ਦੀ ਬਹੁਤ ਸੋਹਣੀ ਕੁਆਲਿਟੀ ਹੈ ਜੀ। ਤੇ ਹੁਣ ਭਾਜੀ ਮੰਨ ਲਓ ਵੀ ਤਿੰਨ ਚਾਰ ਕੁ ਦਿਨਾਂ 'ਚ ਹੋ ਗਿਆ, ਕੋਈ ਪੰਜ ਸੱਤ ਡੰਗ ਆਪਾਂ ਚੋਈ ਕੀ ਚਵਾਈ ਕੀਤੀ ਜਾਂਦੀ ਜੀ।
ਹਾਂ, ਆਪਾਂ ਤਾਂ ਕੱਲ੍ਹ ਸ਼ਾਮੀ ਲਿਆਂਦੀਆਂ ਵਾ ਤੇ ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਆ, ਪੱਕਾ ਨੈਟ।
ਅੱਛਾ, ਵੀ ਤੇਰਾਂ ਚੌਦਾਂ ਕਿੱਲੋ। ਅੱਛਾ ਜੀ, ਜਿਹੜਾ ਚਵਾ ਦਾਂਗੇ ਆਪਾਂ।
ਹਾਂਜੀ, ਚਵਾ ਦੇਣਾ।
ਹੂੰ, ਕਈ ਵਾਰ ਹੁੰਦਾ ਭਾਜੀ ਬਲਵਿੰਦਰ ਸਿੰਘ ਸੰਧੂ ਜੀ ਕਹਿ ਤਾ।
ਨਹੀਂ, ਵੱਧ ਦੱਸਣਾ ਹੀ ਨਹੀਂ ਆਪਾਂ, ਝੱਗ ਵਾਲਾ ਵੀ ਨਹੀਂ ਦੱਸਣਾ, ਤੇ ਜਿਹੜਾ ਭਾਂਡੇ 'ਚ ਪਾਉਂਦੀ ਆਪਾਂ ਉਹ ਦੱਸਣਾ, ਆਪਾਂ ਲਾਮਾ ਤਾਂ ਲੈਣਾ ਹੀ ਨਹੀਂ ਕਿਸੇ ਤੋਂ।
ਹੂੰ, ਬਿਲਕੁਲ
ਤੁਸੀਂ ਸਿਆਣੇ ਦੂਰ ਨੇੜੇ ਆਪਾਂ ਰਿਕਾਰਡ ਆਪਦਾ ਬਣਾਉਣਾ, ਤੁਹਾਡਾ ਵੀ ਨਾਲ ਬਣਾਉਣਾ ਵਾ।
ਬਿਲਕੁਲ ਬਿਲਕੁਲ।
ਇਹ ਥੋੜ੍ਹਾ ਵੀ ਇੱਕ ਦੋ ਵੇਚ ਕੇ ਤੇ ਮੁੜ ਕੇ ਆਪਾਂ ਹਟ ਜਾਣਾ, ਕੰਮ ਤਾਂ ਕਰਨਾ ਸਦਾ ਹੀ।
ਹੂੰ, ਬਿਲਕੁਲ।
ਹਾਂਜੀ, ਤੇ
ਤੇ ਆਹ ਜਿਹੜੀ ਦੋਸਤੋ ਤੁਸੀਂ ਵਹਿੜ ਦੇਖ ਰਹੇ ਹੋ, ਆਹ ਬੈਕ ਸਾਈਡ ਤੋਂ ਮੈਂ ਤੁਹਾਨੂੰ ਦਿਖਾਉਣਾ, ਤੇ ਆਹ ਖਲੋਣੀ ਵੇਖੋ ਤੁਸੀਂ ਵਹਿੜ ਦੀ, ਬਿਲਕੁਲ ਹਵਾਨਾ ਜਿਹੜਾ ਦੋਸਤੋ ਪੱਟਾਂ ਤੇ ਐਨ ਆਪਾਂ ਕਹਿ ਦਿੰਦੇ ਹਾਂ ਵੀ ਸੰਨ ਦੇ ਵਿਚਕਾਰ ਫਿਕਸ ਆਰਡਰ ਜਿਹਾ ਹੈਗਾ, ਕੋਈ ਢਲਕਵਾਂ ਜਾਂ ਕਮਲਾ ਲੇਵਾ ਨਹੀਂਗਾ, ਬਿਲਕੁਲ ਫਿਕਸ ਆਰਡਰ ਆ। ਤੇ ਚਵਾਈ ਜਿਹੜੀ ਆ ਦੋਸਤੋ ਭਾਜੀ ਨੇ ਦੱਸਤੀ ਵੀ ਤੇਰਾਂ ਚੌਦਾਂ ਲੀਟਰ ਅੱਜ ਮਤਲਬ ਕਿ ਜਿਹੜੀ ਇਹਦੇ ਥੱਲੇ ਹੈਗੀ ਆ, ਤੇ ਕੱਲ੍ਹ ਲੈ ਕੇ ਆਂਦੀ ਆ, ਦੋ ਡੰਗ ਦੀ ਆਪ ਚਵਾਈ ਕੀਤੀ ਆ, ਤੇ ਘੱਟੋ ਘੱਟ ਵੀ ਚਾਰ, ਅੱਜ ਚੌਥਾ ਦਿਨ ਆ ਜਿਹੜਾ ਸੂਈ ਨੂੰ ਹੋ ਗਿਆ, ਠੀਕ ਆ। ਤੇ ਆਹ ਬੈਕ ਸਾਈਡ ਤੋਂ ਇੱਕ ਵਾਰੀ ਬੜੀ ਤਸੱਲੀ ਦੇ ਨਾਲ ਮੇਰਾ ਵੀਰ ਵੀਡੀਓ ਦੇਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਜਿਹੜਾ ਸੰਪਰਕ ਕਰ ਲਿਆ ਕਰੋ, ਠੀਕ ਆ। ਤੇ ਖੋਲ ਕੇ ਦਿਖਾਈਏ ਭਾਜੀ, ਤੋਰੀਏ ਇਹਨੂੰ। ਆਹ ਥੱਲੇ ਜਿਹੜਾ ਦੋਸਤੋ ਫੀਮੇਲ ਕਾਫ ਆ, ਆਹ ਬੱਚੀ ਜਿਹੜੀ ਆ, ਵੱਛੀ ਆ ਇਸ ਵਹਿੜ ਦੇ ਥੱਲੇ, ਆਹ ਦੇਖੋ ਜੀ, ਠੀਕ ਆ। ਤੇ ਚੰਗੀ ਜਾਤੀ ਵਿੱਚ ਜਾਤ ਪਾਤ ਵਾਲੀ ਪੂਰੀ ਜਿਹੜੀ ਦੋਸਤੋ ਵੱਛੀ ਆ, ਪੂਰੀ ਆਪਾਂ ਕਹਿ ਸਕਦੇ ਹਾਂ ਵੀ ਜਰਸੀ ਵੱਛੀ ਆ ਮਗਰ। ਤੇ ਆਹ ਤੁਹਾਨੂੰ ਆਪਾਂ ਦਿਖਾਉਣੇ ਆ ਵਹਿੜ, ਠੀਕ ਆ। ਤੇ ਬਿਲਕੁਲ ਸ਼ਾਈਨਿੰਗ ਕਰਦਾ ਦੋਸਤੋ ਰੰਗ ਆ, ਤੇ ਬਰਾਊਨ ਕਹਿ ਸਕਦੇ ਆ ਆਪਾਂ ਇਹਨੂੰ। ਆਹ ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖੋ, ਥਣ ਦੀ ਕੁਆਲਿਟੀ ਜਿਹੜੀ ਦੋਸਤੋ ਮੈਂ ਇੱਕ ਵਾਰੀ ਫੇਰ ਕਨਫਰਮ ਕਰਾ ਦਾਂ ਵੀ ਕਾਫੀ ਜ਼ਿਆਦਾ ਖੂਬਸੂਰਤ ਥਣ ਦੀ ਕੁਆਲਿਟੀ ਆ। ਬਹੁਤ ਘੱਟ ਆਪਾਂ ਪਹਿਲਣ ਵਹਿੜਾਂ ਨੂੰ ਇਹੋ ਜਿਹਾ ਥਣ ਦੇਖਦੇ ਆ। ਬਾਕੀ ਖਲੋਣੀ ਖਾਣੀ ਬੜੀ ਚੰਗੀ ਆ ਨਾ।
ਹਾਂਜੀ, ਸੁਥਰੀ ਬਹੁਤ ਜ਼ਿਆਦਾ ਹੈ।
ਹਾਂ, ਜਿਵੇਂ ਦੋਸਤੋ ਕੱਦ ਕਾਠੀ ਦੀ ਜੇਕਰ ਆਪਾਂ ਗੱਲ ਕਰੀਏ ਨਾ, ਜਿਵੇਂ ਆਪਾਂ ਨੋਰਮਲ ਦੇਖਦੇ ਹਾਂ ਪੰਜਾਬ ਦੀ ਜਰਸੀ ਦੇਖਦੇ ਹਾਂ, ਵੀ ਉਸ ਹਿਸਾਬ ਕਿਤਾਬ ਦੀ ਜਿਹੜੀ ਇਸ ਦੀ ਵੰਡ ਆਪਾਂ ਲਾ ਸਕਦੇ ਹਾਂ ਕੱਦ ਕਾਠੀ ਤੇ ਹਾਈਟ ਵੱਲੋਂ, ਠੀਕ ਆ। ਆਹ ਲਓ ਜੀ, ਵੀ। ਸੱਜੇ ਖੱਬੇ ਦੋਸਤੋ ਜਿਹੜੇ ਬੰਨੇ ਉਹ ਮਰਜ਼ੀ ਦੇਖੋ, ਹਰ ਪਾਸਿਓਂ ਪੂਰੀ ਆ, ਪਰਫੈਕਟ ਵੈੜ ਆ। ਰੇਟ ਭਾਅ ਪੜਤਾ ਪੁੱਛਦੇ ਆ। ਭਾਜੀ ਕਿੰਨੀ ਕੁ ਡਿਮਾਂਡ ਇਹਦੀ ਫਿਰ?
ਸੰਧੂ ਸਾਹਿਬ, ਇਹੋ ਜਿਹੀ ਵੱਛੀ ਤਾਂ ਪਚਵੰਜਾ ਦੀ ਵੇਚ ਲਈਦੀ ਆ ਤੇ ਆਪਾਂ ਸੰਤਾਲੀ ਦੀ ਦੇ ਦਿਆਂਗੇ।
ਹੂੰ ਸੰਤਾਲੀ ਹਜ਼ਾਰ ਦੀ
ਹਾਂਜੀ, ਸੰਤਾਲੀ ਜੋ ਮਾਨਤਾਨ ਤੁਹਾਡੇ ਆਖੇ ਜ਼ਰੂਰ ਕਰਾਂਗੇ।
ਜੀ। ਜ਼ਰੂਰ ਜ਼ਰੂਰ ਜੀ, ਕੋਈ ਭੈਣ ਦੂਰੋਂ ਕੋਈ ਭਰਾ ਦੂਰੋਂ ਆਉਂਦਾ ਤੇ ਮਾਣ ਤਾਣ ਜ਼ਰੂਰੀ ਹੁੰਦਾ ਜੀ ਘਰ ਪਹੁੰਚਿਆਂ ਦਾ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ।
ਤੇ ਇਹ ਜਿਹੜੀ ਵੱਛੀ ਦੋਸਤੋ ਤੁਸੀਂ ਖਰੀਦੋਗੇ ਸੰਤਾਲੀ ਹਜ਼ਾਰ ਦੇ ਵਿੱਚ, ਰੇਟ ਬਾਈ ਇਹਦਾ ਵੀ ਪਚਵੰਜਾ ਹਜ਼ਾਰ ਵੀ ਜੇ ਮੰਗ ਲਈਏ ਤਾਂ ਕੋਈ ਆਨਾਕਾਨੀ ਵਾਲੀ ਗੱਲ ਨਹੀਂ ਹੈਗੀ ਵੀ ਘੱਟੋ ਘੱਟ ਵੀ ਇਹੋ ਜਿਹੀ ਵੈੜ ਜਿਹੜੀ ਇੰਨੀ ਕੁ ਸਾਫ਼ ਸਫਾਈ ਆ, ਕੁਆਲਿਟੀ ਵੇਖੀ ਜਾਂਦੀ ਆ, ਰੇਟ ਉਸ ਹਿਸਾਬ ਨਾਲ ਮੰਗਿਆ ਜਾਂਦਾ। ਤੇ ਆਹ ਜਿਹੜੀ ਆ ਦੋਸਤੋ ਤੁਸੀਂ ਵੈੜ ਦੇਖ ਰਹੇ ਹੋ ਬਿਲਕੁਲ ਸਕਰੀਨ ਦੇ ਉੱਪਰ, ਰੇਟ ਭਾਅ ਪੜਤਾ ਬਿਲਕੁਲ ਤੁਹਾਨੂੰ ਜਾਇਜ਼ ਲੱਗੂਗਾ। ਘਰ ਪਹੁੰਚ ਕੇ ਤਸੱਲੀ ਕਰ ਲਿਓ ਚਵਾਈ ਦੀ। ਆਪਾਂ ਵੀਡੀਓ ਦੇ ਵਿੱਚ ਇੱਕ ਡੰਗ ਦੀ ਚਵਾਈ ਵੀ ਜ਼ਰੂਰ ਕਰਾ ਦਾਂਗੇ। ਇਸ ਤੋਂ ਬਾਅਦ ਅਗਲੀ ਜਿਹੜੀ ਸੈਕਿੰਡ ਨੰਬਰ 'ਤੇ ਆਪਾਂ ਤੁਹਾਨੂੰ ਇਹ ਵੈੜ ਦਿਖਾਉਣੀ ਆ ਦੋਸਤੋ, ਇੱਕ ਰੰਗ ਕਾਲਾ, ਬਿਲਕੁਲ ਚੰਗੀ ਸਾਫ ਸੁਥਰੀ ਇਹ ਵੀ ਲੱਗਣ ਡਈ ਆ। ਬਾਕੀ ਪੁੱਛਦੇ ਹਾਂ। ਸੂਆ ਭਾਜੀ ਕਿੰਨਵਾਂ ਸੂਣ ਜਾ ਰਹੀ ਏ?
ਸੂਆ ਦੂਜਾ ਜੀ ਇਹਦਾ।
ਦੂਜਾ।
ਹਾਂ, ਪਹਿਲਾਂ ਨੂੰ ਦੁੱਧ ਚੌਦਾਂ ਪੰਦਰਾਂ ਕਿਲੋ ਕੱਢਿਆ, ਐਤਕੀ ਤਾਂ ਵੀਹ ਨੂੰ ਜਾਊਗੀ।
ਹੂੰ ਵੀਹ ਨੂੰ ਠੀਕ, ਨਿੱਗਰ ਨੂੰ ਕਰਾਂ ਪਲੀ ਪੁਲੀ ਪੂਰੀ ਆ।
ਹਾਂਜੀ, ਤੇ ਦਿਨ ਵੀ ਹਾਂ, ਬਹੁਤ ਰਾਜੀ, ਠੰਡੀ ਧੀਰੀ ਬੜੀ ਫਿਰ ਵੇਖੋ।
ਹਾਂ
ਇਹ ਨਹੀਂ ਕਿ ਕਿਤੇ ਛੜ ਮਾਰਨੀ ਕਿਤੇ ਨਾ, ਸਵਾਲ ਨਹੀਂ ਪੈਦਾ ਹੁੰਦਾ।
ਆਹ ਕਰੋ ਜੀ। ਹੈ ਇਹ ਨਹੀਂ ਵੀ ਕੋਈ ਟੱਪ ਕੇ ਬਾਈ ਸੱਜੇ ਖੱਬੇ ਹੋ ਜੂ, ਹੈ ਜਿਵੇਂ ਮਰਜ਼ੀ ਆਵੇ ਥਾਣਾ ਨੂੰ ਹੱਥ ਲਾਈ ਜਾਂਦੇ।
ਸੀਲ ਐਡੀ, ਭਾਵੇਂ ਅੱਗੇ ਇੱਧਰ ਦੀ ਬਹਿ ਜਾਓ, ਭਾਵੇਂ ਲੱਗ ਨਹੀਂ ਪੈਂਦੀ।
ਤਾਂ ਦਿਨ ਹਜੇ ਭਾਈ ਫਿਰ ਘੱਟੋ ਘੱਟ ਅੱਠ ਅੱਠ ਦਿਨ ਹਫ਼ਤਾ ਲੈ ਜਾਊ ਕੋਈ ਦਸ ਦਿਨ, ਇੱਕ ਹਫ਼ਤਾ
ਠੰਡੀ ਧੀਰੀ ਐਡੀ। ਇਹਨੇ ਪੂਰਾ ਹਫ਼ਤਾ ਰਹਿੰਦਾ ਹੈ। ਹਾਂਜੀ, ਪੂਰਾ ਹਫ਼ਤਾ ਲੈ ਜਾਂਦਾ।
ਇੱਕ ਹਫ਼ਤਾ ਪੂਰਾ ਜਿਹੜਾ ਦੋਸਤੋ ਸਮਾਂ ਲੈ ਜਾਊਗੀ।
ਤਿੱਪਣ ਤੁੱਪਣ ਬੜੀ ਚੰਗੀ ਆ ਤੇ
ਠੀਕ ਆ ਜੀ, ਠੀਕ ਆ, ਬਿਲਕੁਲ ਗੁੱਲ ਥਾਣਾ। ਤੇ ਆਹ ਵੇਖੋ ਸੈਕਿੰਡ ਟਾਈਮਰ ਜਿਹੜੀ ਦੋਸਤੋ ਇਹ ਵੈੜ ਸੋਹਣੀ ਆ। ਤੇ ਇਧਰੋਂ ਮੈਂ ਜਿਹੜੀ ਤੁਹਾਨੂੰ ਇੱਕ ਵਾਰੀ ਫੇਸ ਕੁਆਲਿਟੀ ਫੇਰ ਚੈੱਕ ਕਰਵਾ ਦੇਣਾ ਨੇੜੇ ਤੋਂ। ਆਹ ਦੇਖੋ ਜਰਾ, ਇਹ ਵੀ ਦਿਖਾਓ ਜੀ, ਕੱਢ ਕੇ ਦਿਖਾ ਦਈਏ ਤੋਰ ਕੇ। ਪਸ਼ੂ ਜਿਹੜੇ ਬੇਸ਼ੱਕ ਦੋਸਤੋ ਕੋਈ ਦੋ ਨਗ ਜਾਂ ਤਿੰਨ ਨਗ ਆਉਂਦੇ ਆ, ਪਰ ਜਿਹੜੇ ਆਉਂਦੇ ਆ ਸਾਫ਼ ਸਾਫ਼ ਪਸ਼ੂ ਆਉਂਦੇ ਆ। ਵੀ ਇਹ ਨਹੀਂ ਕੋਈ ਲਾਲਚ ਹੁੰਦਾ ਵੀ ਜ਼ਿਆਦਾ ਪਸ਼ੂ ਇਕੱਠੇ ਕਰ ਲਓ, ਹੈ ਨਾ, ਵੀ ਕਈ ਵੀਰ ਤਾਂ ਬਹੁਤ ਜ਼ਿਆਦਾ ਜਿਵੇਂ ਆਹ ਵੀ ਫੜ ਲਿਆ ਉਹ ਵੀ ਫੜ ਲਿਆ। ਤੇ ਕੋਈ ਚੰਗਾ ਪਸ਼ੂ ਜਿਹੜਾ ਜਦੋਂ ਆਉਂਦਾ ਤੇ ਤੁਹਾਡੇ ਸਾਹਮਣੇ ਜਿਹੜਾ ਤੁਹਾਡੇ ਰੂਬਰੂ ਜਿਹੜਾ ਦੋਸਤੋ ਜ਼ਰੂਰ ਬਾਈ ਬਲਵਿੰਦਰ ਸਿੰਘ ਸੰਧੂ ਕਰਦਾ। ਆਹ ਦੇਖੋ ਜਰਾ,
ਉਹ ਇਹਦੇ ਜਾ
ਟਿੱਪਣ ਤੁੱਪਣ ਇੱਕ ਨੰਬਰ ਨਿਕਲਿਆ ਜੀ।
ਬਹੁਤ ਹੀ ਜ਼ਿਆਦਾ ਤਿੱਪਣ, ਥਣ ਬੜਾ ਚੰਗਾ ਲੱਗਾ
ਹੂੰ
ਇਹ ਮੋਟੇ ਥਣ ਦੀ ਚਵਾਈ ਬਹੁਤ ਜ਼ਿਆਦਾ
ਆਹ ਵੇਖੋ ਜਰਾ,
ਖਤਮ ਤਰੀ।
ਥਣ ਥੁਣ ਦੀ ਜਿਹੜੀ ਦੋਸਤੋ ਲੰਬਾਈ ਮੋਟਾਈ ਆ, ਵਿੱਥ ਵਿਰਲਾ ਬਿਲਕੁਲ ਇੱਕ ਸਾਰ ਆ, ਬਰਾਬਰਤਾ ਜਿਹੜੀ ਆ ਹਰ ਪਾਸਿਓਂ ਪੂਰੀ ਆ। ਤੁਸੀਂ ਘਰ ਆਣ ਕੇ ਜਿਹੜੀ ਆ ਇਹ ਵੀ ਤਸੱਲੀ ਨਾਲ ਵੇਖ ਸਕਦੇ ਹੋ। ਹਾਂਜੀ ਤੋਰ ਗਏ ਜੀ।
ਕੱਦ ਕਾਠੀ ਬਹੁਤ ਵਧੀਆ, ਪਲੀ ਪਲਾਈ ਪੂਰੀ ਆ, ਰਾਜੀ ਆ, ਵਜਨਦਾਰ ਜਿਹੜੀ ਦੋਸਤੋ ਇਹ ਵੈੜ ਆ। ਅਜੇ ਦਿਨ ਜਿਹੜਾ ਤੁਸੀਂ ਫਿਰ ਕਨਫਰਮ ਕਰ ਲਓ ਵੀ ਘੱਟੋ ਘੱਟ ਵੀ ਹਫਤਾ, ਕੋਈ ਸੱਤ ਦਿਨ ਹਫਤਾ ਜਿਹੜਾ ਦੋਸਤੋ ਸਮਾਂ ਲੈ ਜਾਂਦੀ ਆ। ਰੇਟ ਭਾਅ ਪੜਤਾ ਇਹਦਾ ਪੁੱਛ ਕੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਇੱਕ ਵਾਰੀ। ਇਹ ਭਾਜੀ ਫਿਰ ਕਿੰਨੇ ਕੁ ਤੱਕ ਆਪਾਂ ਦੇ ਲੈ ਕਰਨਾ ਜੀ ਇਹਦਾ?
ਸੰਧੂ ਸਾਹਿਬ, ਇਹ ਵੀ ਇਹੋ ਜਿਹੀ ਵੱਛੀ ਪੰਜਾਹ ਬਵੰਜਾ ਦੀ ਐਵੇਂ ਵੇਚਦੇ ਰਹੇ ਆ, ਤੇ ਆਪਾਂ ਹੁਣ ਪੰਤਾਲੀ ਦੀ ਦੇ ਦਿਆਂਗੇ।
ਹੂੰ ਹੂੰ ਪੰਤਾਲੀ ਦੀ?
ਹਾਂਜੀ ਹਾਂਜੀ, ਪੰਤਾਲੀ ਚੋਂ ਜੋ ਕਹੋਗੇ ਮਾਨ ਤਾਨ ਭੈਣ ਭਰਾ ਤੇ ਸਹਿਮਤੀ ਨਾਲ ਕਰ ਦਾਂਗੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਜਿੰਨਾ ਵੀ ਮਾਣ ਤਾਨ ਤੁਸੀਂ ਕਰਾਉਣਾ ਆਪਦੇ ਹਿਸਾਬ ਨਾਲ ਤੁਸੀਂ ਵੰਡ ਲਾ ਲਿਓ, ਗੱਲਬਾਤ ਕਰ ਲਿਓ, ਦੂਰ ਨੇੜ ਦਾ ਸਫ਼ਰ ਦਾ, ਟਰਾਂਸਪੋਰਟ ਦਾ, ਉਹ ਹਿਸਾਬ ਨਾਲ ਗੱਲਬਾਤ ਕਰ ਲਿਓ। ਜਿੰਨਾ ਵੀ ਹੋ ਸਕਦਾ ਹੈ ਵਿੱਚੋਂ ਮਾਣ ਤਾਨ ਉਹ ਜ਼ਰੂਰ ਘਰ ਆਇਆਂ ਦਾ ਕੀਤਾ ਜਾਊਗਾ। ਅਤੇ ਆਹ ਜਿਹੜੀ ਤੁਸੀਂ ਥਣ ਦੀ ਕੁਆਲਿਟੀ ਵੇਖੋ ਵੀ ਪੂਰੀ ਵੀਡੀਓ ਜ਼ਰੂਰ ਦੇਖ ਲਿਆ ਕਰੋ। ਹਜੇ ਆਪਾਂ ਚੁਆਈ ਜਿਹੜੀ ਦੋਸਤੋ ਕਰਨੀ ਹੈ ਇੱਕ ਵੱਛੀ ਦੀ, ਪਹਿਲੇ ਨੰਬਰ 'ਤੇ ਦਿਖਾਈ ਸੀ, ਉਹਦੀ ਚੁਆਈ ਆਪਾਂ ਕਰਕੇ ਤੁਹਾਨੂੰ ਬਿਲਕੁਲ ਸਾਹਮਣੇ ਕਰ ਦਿੰਦੇ ਹਾਂ, ਤਾਂ ਜੋ ਕਿਸੇ ਵੀਰ ਨੇ ਹੋ ਸਕਦਾ ਔਨਲਾਈਨ ਸੌਦਾ ਕਰਨਾ ਅਤੇ ਉਹ ਤੁਸੀਂ ਘਰ ਬੈਠੇ ਜਿਹੜਾ ਕਰ ਸਕੋ। ਆਓ ਕਰਦੇ ਹਾਂ ਸਟਾਰਟ ਚੁਆਈ ਜੀ।
ਮੰਨਣਾ
ਹਾਂਜੀ ਹਾਂਜੀ। ਸੋ ਬੱਚਾ ਜਿਹੜਾ ਦੋਸਤੋ ਛੱਡ ਦਿੱਤਾ, ਠੀਕ ਆ ਜੀ। ਅਤੇ ਚੁਆਈ ਆਪਾਂ ਕੁਝ ਇੱਕ ਅੱਧੇ ਮਿੰਟ ਤੱਕ ਇਸਦੀ ਕਰਕੇ ਕੰਪਲੀਟ ਤੁਹਾਨੂੰ ਦਿਖਾ ਦਿੰਦੇ ਹਾਂ।
ਕਰ ਗਈ ਸਟਾਰਟ ਜੀ।
ਆਹ ਲਈ ਕਰੋ ਸਟਾਰਟ ਜੀ।
ਦੂਜੀ ਬੈਲਟ ਜਾ ਗਈ।
ਆ ਉਦੋਂ ਜਦੋਂ ਪਿਛਲੀ ਪਿਛਲੇ ਹਾਂ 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 ਉਦੋਂ ਨੁਕਸਾਨ ਹੋ ਗਿਆ ਸੀ ਉਂਗਲ ਦਾ।
ਪਿਛਲੀ ਵਾਰ ਬੈਲਟ ਮਸ਼ੀਨ ਦੀ ਜਾ ਗਈ। ਹਾਂਜੀ, ਮਾੜਾ ਮੋਟਾ ਟਾਈਮ ਸਾਰ ਲਈਦਾ।
ਚਲੋ ਜੀ, ਆਪਾਂ ਕਹਿ ਤਾਂ ਦਿੰਦੇ ਹਾਂ ਪਰ ਸਰੀਰ ਦੇ ਕਿਸੇ ਅੰਗ ਬਿਨਾਂ ਸਰਦਾ ਨਹੀਂ, ਚਾਹੇ ਉਹ ਛੋਟਾ ਜਿਹਾ ਭਾਵੇਂ ਚਾਹੇ ਨਾ।
ਨਾ, ਇੱਕ ਅੱਧਾ ਪੋਟਾ ਹੀ ਵੱਢਿਆ ਨਾ, ਅੱਧੇ ਪੋਟੇ ਦੀ ਦਿੱਕਤ ਪੂਰੀ ਆ ਮੈਨੂੰ।
ਬਸ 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 ਬਸ। ਤੇ ਇਹੋ ਜਿਹੀ ਜਿਹੜੀ ਚਵਾਈ ਆ ਦੋਸਤੋ, ਆ ਤੁਸੀਂ ਦੇਖ ਰਹੇ ਹੋ, ਬਹੁਤ ਖੂਬਸੂਰਤ ਚਵਾਈ ਆ, ਥਣ ਦੀ ਪਕੜ।
ਬੋਲਾ ਚੌਦਾਂ ਪੰਦਰਾਂ ਕਿਲੋ, ਸੰਧੂ ਸਾਹਿਬ ਪੰਦਰਾਂ ਕਿਲੋ ਹੀ ਸ਼ਾਇਦ ਹੋਵੇ।
ਠੀਕ ਹੈ ਜੀ। ਤੇ ਕੰਮ ਕੰਮ ਜਿਹੜੀ ਦੋਸਤੋ ਤੁਸੀਂ ਵਰਦੀ ਵੇਖ ਰਹੇ ਹੋ, ਠੀਕ ਆ ਨਾ, ਬਿਲਕੁਲ ਬਈ ਕਰਮਾਂ ਵਾਲੇ ਪਸ਼ੂ ਦੀ ਚਵਾਈ ਇਹੋ ਜਿਹੀ ਲੱਗੀ ਹੁੰਦੀ ਬਈ।
ਮੋਟਰ ਨਾਲ ਪਹਿਲਾਂ ਬਾਲਟੀ ਭਰਤੀ ਹੈ। ਹਾਂਜੀ,
ਬਾਕੀ ਦੁੱਧ ਸੇਵਾ ਦਾ ਦੋਸਤੋ, ਜਿੰਨਾ ਵੀ ਤੁਸੀਂ ਵਧੀਆ ਚੰਗੀ ਸੇਵਾ ਕਰ ਲਓਗੇ ਤੇ ਚੰਗਾ ਮਿਲਕ ਇਹੋ ਜਿਹੇ ਪਸ਼ੂ ਤੋਂ, ਐਨੀਮਲ ਤੋਂ ਲੈ ਲੈ ਸਕਦੇ ਹੋ, ਚੰਗਾ ਪਸ਼ੂ ਧਨ ਆ। ਬਾਕੀ ਜਿਹੜੇ ਵੀਰ ਹਿੰਦੀ ਸਮਝਦੇ ਆ, ਫਸਟ ਬਿਆਨ ਦੋਸਤੋ, ਪਹਿਲਾ ਬਿਆਨ ਤੇ ਵਿਆਈ ਹੋਈ ਆ ਜੇ ਕਾਊ, ਠੀਕ ਹੈ। ਤੇ इस गाय के नीचे जो बच्चा है वो भी फीमेल काफ है, बछड़ी है इसके नीचे।
ਤਾਂ ਰਹਿਣ ਦੀ ਥੋੜੀ
हाँ ठीक है,
ਦੁੱਧ ਦਾ ਬਾਲਟੀ ਅਜੇ ਦੁੱਧ ਡੇਢ ਕਿਲੋ ਦੇ ਲਗਭਗ ਹੈ।
बौले में हाँ ਠੀਕ ਹੈ ਜੀ। ਆਹ ਦਿਖਾਈਏ ਜੀ, ਠੀਕ ਹੈ। ਬਾਕੀ ਹਵਾਨਾ ਬਿਲਕੁਲ ਜਿਹੜਾ ਦੋਸਤੋ ਹੁਣ ਨਿਚੋੜਤਾ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਮਿਲਕ ਹਜੇ ਵੀ ਥੋੜ੍ਹਾ ਪਤਾ ਹੈਗਾ, ਉਹ ਜਿਹੜਾ ਦੋਸਤੋ ਵੱਛੀ ਨੂੰ ਪਿਆਇਆ ਜਾਊਗਾ। ਠੀਕ ਹੈ ਦੋਸਤੋ, ਚਵਾਈ ਜਿਹੜੀ ਕੰਪਲੀਟ ਹੋ ਗਈ ਆ, ਤੁਸੀਂ ਚਵਾਈ ਦੇਖ ਲਈ ਆ, ਕਾਫੀ ਖੂਬਸੂਰਤ ਚਵਾਈ ਆ। ਬਾਕੀ ਕਿਸੇ ਵੀਰ ਨੇ ਖਰੀਦਣੀ ਆ, ਆਪਣੀ ਸ਼ੱਕ ਆ, ਸ਼ੰਕਾ ਕਿਸੇ ਤਰ੍ਹਾਂ ਦੇ ਵੀ ਆ, ਡਾਊਟ ਆ ਮਨ ਦੇ ਵਿੱਚ, ਉਹ ਕਲੀਅਰ ਕਰ ਸਕਦੇ ਹੋ ਇਸ ਵੱਛੀ ਨੂੰ ਚੋ ਕੇ ਚਵਾਈ ਕਰਕੇ। ਭਾਜੀ ਬਲਵਿੰਦਰ ਸਿੰਘ ਸੰਧੂ, ਸੰਪਰਕ ਨੰਬਰ ਆਪਣੇ?
ਇਹ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਇਕਿਆਸੀ। ਇਹ ਨੰਬਰਾਂ 'ਤੇ ਭਰਾਵੋ ਤੁਸੀਂ ਸੰਪਰਕ ਕਰਨਾ, ਨੰਬਰਾਂ 'ਤੇ ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।